ਸੋ ਜੋ ਅੱਜ ਦੀ ਵੀਡੀਓ ਹੈ, ਮੇਰੇ ਪਰਮ ਮਿੱਤਰ ਪਿਆਰੇ ਬਾਈ ਰਾਜਾ ਸਿੰਘ ਜੀ ਪਿੰਡ ਰਾਏ ਕੇ ਕਲਾਂ ਤੋਂ, ਜੋ ਨਾਲ ਨਾਲ ਮੈਡੀਕਲ ਵੀ ਚਲਾਉਂਦੇ ਨੇ, ਬਹੁਤ ਵਧੀਆ ਰਾਈਟਰ ਨੇ। ਉਹਨਾਂ ਨੇ ਕਵਿਤਾ ਲਿਖੀ ਹੈ ਪੁਰਾਣੇ ਸਮੇਂ ਦੀ ਤੇ ਤੁਹਾਡੇ ਰੂਬਰੂ ਕਰਦੇ ਹਾਂ ਦੋਸਤੋ। ਠੰਡਾ ਬੁੱਲਾ ਹਵਾ ਦਾ ਤੇ ਛਾਂ ਯਾਰੋ ਨਿੰਮ ਦੀ, ਪਹਿਲਾਂ ਵਾਲਾ ਸਮਾਂ ਗੱਲ ਕਰਾਂ ਹਰ ਪਿੰਡ ਦੀ। ਚਿੜੀਆਂ ਦਾ ਚਹਿਕਣਾ ਤੇ ਕੁੱਕੜ ਦੀ ਵਾਂਗ ਦਾ, ਹਰ ਬੰਦਾ ਆਵਾਜ਼ ਸੁਣ ਸੀ ਸਮੇਂ ਸਿਰ ਜਾਗਦਾ। ਗੁਰੂ ਘਰੋਂ ਆਵਾਜ਼ ਆਉਂਦੀ ਮਿੱਠੀ ਗੁਰਬਾਣੀ ਦੀ, ਕੁੜੀਆਂ ਦਾ ਇਕੱਠ ਆਵਾਜ਼ ਦੂਰੋਂ ਆਉਂਦੀ ਤਾਣੀ ਦੀ। ਗਲ ਬਲਦਾਂ ਦੇ ਟੱਲੀਆਂ ਦੀ ਟਣ ਟਣ ਦਾ ਵੱਖਰਾ ਨਜ਼ਾਰਾ ਸੀ, ਓਏ ਦੁੱਧ ਜਾਂਦਾ ਕੜ੍ਹੀ ਤੇ ਕੱਚਾ ਹੁੰਦਾ ਹਾਰਾ ਸੀ। ਮਿੱਠੀ ਸੀ ਆਵਾਜ਼ ਦੁੱਧ ਵਾਲੀ ਤਾਂ ਮਧਾਣੀ ਦੀ, ਕੂੰਡੇ ਘੋਟੇ ਦੀ ਆਵਾਜ਼ ਹਰ ਘਰ ਦੀ ਕਹਾਣੀ ਸੀ। ਛੱਜ ਦੀ ਵੀ ਰੌਣਕ ਸੀ ਹਰ ਘਰ ਲੱਗਦੀ, ਉਹ ਗੁੜ ਵਾਲੀ ਚਾਹ ਸੀ ਸਵਾਦ ਬੜੀ ਲੱਗਦੀ। ਮੱਕੀ ਦੀ ਸੀ ਰੋਟੀ ਰਿੱਝੇ ਚੁੱਲ੍ਹੇ ਉੱਤੇ ਸਾਗ ਜੀ, ਦੁੱਧ ਘਿਓ ਲੱਸੀ ਹਰ ਬੰਦੇ ਦੀ ਖੁਰਾਕ ਸੀ। ਉਹ ਲਿਖੇ ਰੈਕਿਆਂ ਦਾ ਰਾਜਾ, ਲਿਖੇ ਰੈਕਿਆਂ ਦਾ ਰਾਜਾ, ਉਦੋਂ ਵੱਡਿਆਂ ਦਾ ਡਰ ਸੀ। ਓਏ ਅੱਜ ਬਣੇ ਜੇਲ੍ਹ ਯਾਰੋ, ਪਹਿਲਾਂ ਹੁੰਦੇ ਘਰ ਸੀ। ਓਏ ਅੱਜ ਬਣੇ ਜੇਲ੍ਹ ਯਾਰੋ, ਪਹਿਲਾਂ ਹੁੰਦੇ ਘਰ ਸੀ। Gurlal Loolbai ਗਾਵੇ ਕਲਮ ਦੀ ਆਵਾਜ਼ ਨੂੰ, ਕੋਈ ਮੋੜ ਤਾਂ ਲਿਆਵੇ ਸਾਡੇ ਪਹਿਲਾਂ ਜਿਹੇ ਸਮਾਜ ਨੂੰ। ਓਏ ਕੋਈ ਮੋੜ ਤਾਂ ਲਿਆਵੇ ਸਾਡੇ ਪਹਿਲਾਂ ਦੇ ਸਮਾਜ।